ਹਾਂਜੀ ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਤੁਹਾਡੇ? ਬਾਕੀ ਅੱਜ ਮੈਨੂੰ ਹੋ ਰਿਹਾ ਸੀ bukhar ਤੇ ਹੁਣ ਦੁਪਹਿਰ ਹੋ ਚੁੱਕੀ ਹੈ ਕਾਫੀ, ਤੇ ਹੁਣ ਜਾ ਕੇ ਥੋੜ੍ਹਾ ਜਿਹਾ bukhar ਉਤਰਿਆ ਤੇ ਵਲੌਗ ਸਟਾਰਟ ਕਰਿਆ। ਤੇ ਅੱਜ ਸਕੂਲ ਵੀ ਨਹੀਂ ਗਿਆ ਸੀਗਾ, ਕਾਫੀ ਜ਼ਿਆਦਾ bukhar ਚੜ੍ਹ ਗਿਆ ਸੀ। ਬਾਕੀ ਹੁਣ ਦੇਖਦੇ ਹਾਂ, ਹੁਣ ਰੋਟੀ ਵਗੈਰਾ ਖਾਂਦੇ ਹਾਂ, ਰੋਟੀ ਵਗੈਰਾ ਵੀ ਨਹੀਂ ਖਾਈ ਆਪਾਂ ਨੇ। ਦੋਸਤੋ, ਹੁਣ ਆਲੂ ਪਕੌੜੇ ਸਬਜ਼ੀ ਨਾਲ ਖਾ ਰਿਹਾ ਮੈਂ ਰੋਟੀ। ਹੁਣ ਬੇਬੇ ਜਾ ਰਹੀ ਹੈ ਜੀ, ਗੱਲਾਂ ਬਾਤਾਂ ਮਾਰਨ ਆਈ ਸੀਗੀ। ਹੁਣ ਪੀਂਦੇ ਆ ਜੀ ਚਾਹ, ਥੋੜ੍ਹੀ ਜਿਹੀ ਪੀਨਾ ਹੁੰਦਾ ਮੈਂ, ਥੋੜ੍ਹੀ ਜਿਹੀ ਪਵਾ ਕੇ ਲਿਆਇਆ ਦੇਖੋ ਚਾਹ ਮੈਂ। ਹੁਣ ਸ਼ਿਕੰਜਵੀ ਬਣਾਉਣ ਵਾਸਤੇ ਲਿਆਨਾ ਮੈਂ ਨੀਚੋਂ ਨਿੰਬੂ। ਸਾਡੇ ਘਰ 'ਚ ਹੀ ਨਿੰਬੂ ਲੱਗੇ ਹੋਏ ਆ, ਦੇਖੋ ਕਿੰਨਾ ਵਧੀਆ ਹਨਾ ਵੀ ਘਰ ਹੀ ਨਿੰਬੂ ਨੇ। ਹੁਣ ਘਰੋਂ ਵੀ ਨਿੰਬੂ ਤੋੜ ਕੇ ਲਿਆਨੇ ਆ, ਲੱਗੇ ਹੋਇਆ ਆਪਣਾ ਪੇੜ ਤਾਂ ਚਲੋ ਲਿਆਨੇ ਆ। ਬੇਬੇ ਆਈ ਹੋਈ ਤੀ, ਜਾ ਰਹੀ ਹੈ ਗੱਲਾਂ ਬਾਤਾਂ ਮਾਰ ਕੇ। ਆ ਰਿਹਾ ਜੀ ਸਾਡਾ ਨਿੰਬੂ ਦਾ ਪੇੜ ਲੱਗਿਆ ਹੋਇਆ। ਹੁਣ ਉਰੇ ਤੋਂ ਤੋੜਦਾ ਮੈਂ ਨਿੰਬੂ। ਹਜੇ ਮਤਲਬ ਕਿ ਪੀਲੇ ਨਿੰਬੂ ਘੱਟ ਹੀ ਨੇ ਪੱਕੇ ਹੋਏ, ਤੇ ਹੁਣ ਜਿਹੋ ਜਿਹਾ ਮਿਲਦਾ ਆਪਾਂ ਤੋੜ ਲੈਂਦੇ ਹਾਂ ਪਹਿਲਾਂ। ਸ਼ਿਕੰਜਵੀ ਕਰਨੀ ਹੈ ਤਾਂ ਮੈਂ ਤੋੜ ਲੈਨਾ, ਆਹੀ ਤੋੜ ਲੈਨਾ। ਇੱਕ ਆਹ ਤੋੜ ਲੈਨਾ, ਉਹ ਨਾਲ ਦੂਆ ਵੀ ਲੱਗਿਆ ਹੋਇਆ, ਉਹ ਵੀ ਤੋੜ ਲਾਂਗੇ। ਪਹਿਲਾਂ ਆਹ ਤੋੜ ਲਈਏ ਤੇ ਨਾਲ ਆਹ ਵੀ ਤੋੜ ਲੈਂਦੇ ਹਾਂ। Let's go guys, ਚਲੋ ਇਹਨੂੰ ਲੈ ਕੇ ਚੱਲਦੇ ਹਾਂ। ਡੈਡੀ ਜੀ, ਬਣਾ ਦਿਓ ਸ਼ਿਕੰਜਵੀ।
ਅੱਛਾ, ਚਲੋ ਮੈਂ ਬਣਾਉਂਦਾ।
ਹੁਣ ਡੈਡੀ ਜੀ ਬਣਾਉਣਗੇ, ਡੈਡੀ ਕਾਫੀ ਜ਼ਿਆਦਾ ਟੇਸਟੀ ਬਣਾਉਂਦੇ ਨੇਗੇ ਸ਼ਿਕੰਜਵੀ। ਚਲੋ ਜੀ, ਆਜੋ ਹੁਣ ਬਣਾਉਂਦੇ ਹਾਂ ਸ਼ਿਕੰਜਵੀ। ਹੁਣ ਡੈਡੀ ਬਣਾਉਣਗੇ ਕਿਉਂਕਿ ਡੈਡੀ ਬਹੁਤ ਟੇਸਟੀ ਬਣਾਉਂਦੇ ਨੇ ਸ਼ਿਕੰਜਵੀ। ਹੁਣ ਵਿੱਚ ਨਿਚੋੜ ਰਹੇ ਨੇ ਡੈਡੀ ਨਿੰਬੂ। ਚਲੋ ਜੀ, ਹੁਣ ਆਪਾਂ ਦੇਖਦੇ ਹਾਂ।
Back. Here we go, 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 let us heal and grow. You won't be alone, we're unstoppable. Don't be afraid to show what we're going for. This is what we know. Here we come back to life, we're still breathing. Standing up, everybody's gonna see it. Oh, all you need to know is that we're holding on. Even if we fall, we will rise up and we follow the path that we believe in. No, we're not gonna stop until we reach it. Oh, all you need to know is that we're holding on.
Let's go ਜੀ, ਬਣ ਗਈ ਆਪਣੀ ਸ਼ਿਕੰਜਵੀ ਤੇ ਹੁਣ ਪਾਉਂਦੇ ਹਾਂ ਗਲਾਸਾਂ 'ਚ। ਨਾਲੇ ਹੁਣ ਡੈਡੀ ਪੀਣਗੇ, ਨਾਲੇ ਮੈਂ ਪੀਂਦਾ। ਹੁਣ ਦੇ ਕੇ ਆਉਂਦੇ ਨਾਲੇ ਮੰਮਾ ਨੂੰ। ਹੁਣ ਤਿੰਨੇ ਗਲਾਸਾਂ 'ਚ ਪਾ ਲੈਂਦੇ ਆਪਾਂ। ਲੋ ਜੀ, ਪੈ ਗਿਆ ਹੁਣ। ਚਲੋ ਹੁਣ ਮੰਮਾ ਨੂੰ ਦੇ ਕੇ ਆਉਂਦੇ ਹਾਂ ਪਹਿਲਾਂ ਤਾਂ, ਫਿਰ ਆਪਾਂ ਪੀਵਾਂਗੇ।
ਸ਼ਿਕੰਜਵੀ ਰੈਡੀ ਹੈ ਤੁਹਾਡੀ।
ਅਰੇ Wow, thank you.
ਲੋ। Welcome, welcome. ਚੱਕਦੇ ਆਪਾਂ ਆਪਣੀ ਸ਼ਿਕੰਜਵੀ ਤੇ ਪੀਂਦੇ ਹਾਂ। ਹੁਣ ਟੇਸਟ ਕਰਕੇ ਦੇਖਦੇ ਆਪਾਂ ਆਪਣੀ ਸ਼ਿਕੰਜਵੀ। ਟੇਸਟੀ ਬਣੀ ਆ ਜੀ। ਮੈਂ ਪੀ ਰਹੇ ਨੇ। ਅੰਮਾ, ਕਿਵੇਂ ਦੀ ਬਣੀ ਆ?
ਬਹੁਤ ਵਧੀਆ।
ਡੈਡੀ ਦੀ ਬਣਾਈ ਟੇਸਟੀ ਹੁੰਦੀ ਆ, ਹਨਾ?
ਹਾਂ, ਆਲਵੇਜ਼।
ਇਹ ਗੱਲ ਤਾਂ ਮੰਨਣੀ ਪੈਂਦੀ ਆ ਗਾਇਸ, ਡੈਡੀ ਦੀ ਬਣਾਈ ਬੜੀ ਟੇਸਟੀ ਹੁੰਦੀ ਆ। ਹੁਣ ਆਪਾਂ ਕਰਾਂਗੇ ਜੀ ਪੀਣਾ ਮੰਮਾ ਨਾਲ।
ਮੰਮਾ ਬਹਿ ਗਏ ਨੇ ਪੀਣਾ ਕਰਨ ਤੇ ਨਾਲ ਕਰਾਂਗੇ ਆਪਾਂ ਹੈਲਪ। ਹੁਣ ਮੰਮਾ ਕਰ ਰਹੇ ਨੇ ਪੀਣਾ। ਹੁਣ ਬੇਬੇ ਨਾਲ ਮਾਰਦੇ ਗੱਲਾਂ ਬਾਤਾਂ।
ਦੀ ਮਿਲੇ ਹੱਸ ਖੇਡ ਕੇ, ਮੈਂ ਦੇਖੀ ਨੀ ਕਦੇ ਵੀ ਚੁੰਨੀ ਲਾਹੀ ਸਿਰ ਦੀ।
ਦੋਸਤੋ, ਹੁਣ ਆਪਾਂ ਨਹਾ ਲਿਆ ਤੇ ਬਿਮਾਰ ਹੋਣ ਕਾਰਨ ਮੈਂ ਸਵੇਰੇ ਵੀ ਨਹਾਇਆ ਨਹੀਂ ਸੀ ਤੇ ਹੁਣ ਨਹਾ ਲਿਆ ਆਪਾਂ। ਆ ਦੇਖੋ ਜੀ, ਹੁਣ ਆਥਣ ਹੋ ਰਹੀ ਆ। ਦੋਸਤੋ, ਅੱਜ ਦੇ ਵਲੌਗ ਦੇ ਵਿੱਚ ਇੰਨਾ ਹੀ ਸੀ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਕੋਈ ਪਿਆਰਾ ਜਿਹਾ ਕਮੈਂਟ ਕਰੋ। ਬਾਕੀ ਮੈਂ ਮਿਲਦਾ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। Bye bye.